ਸੀ ਤੇ ਅੱਜ ਉਹ ਪੰਜਾਬ ਨਸ਼ਿਆਂ ਦੇ ਕਰਕੇ ਇੱਕ ਬਦਨਾਮ ਹੋ ਚੁੱਕੀ ਹੈ ਸਾਡੀ ਸਟੇਟ। ਜਦੋਂ ਸਾਡੇ ਬੱਚੇ ਕਿਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਣੀ ਨੌਕਰੀ ਦੇ ਲਈ ਕੋਈ ਆਪਣਾ ਫੋਰਮ ਭਰਦੇ ਨੇ ਤਾਂ ਬੜੀ ਨਮੋਸ਼ੀ ਝੱਲਣੀ ਪੈਂਦੀ ਹੈ, ਉਹਨਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਕਿ ਪੰਜਾਬ ਦਾ ਬੱਚਾ। ਖੁਦ ਮੈਂ ਉਦਾਹਰਨ ਆ, ਮੇਰਾ ਬੱਚਾ ਦਿੱਲੀ ਪੜ੍ਹ ਰਿਹਾ। ਮੈਨੂੰ ਕੁਛ ਉੱਥੇ ਹਰਿਆਣੇ ਦੇ ਲੋਕ ਮਿਲੇ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਤਾਂ ਮੈਂ ਕਿਹਾ ਮੈਂ ਪਟਿਆਲੇ ਤੋਂ ਹਾਂ, ਪੰਜਾਬ ਤੋਂ। ਉਹਨਾਂ ਨੇ ਕਿਹਾ, "ਮੈਡਮ ਜੀ, अच्छा किया आपने, आप अपने बच्चा इधर पढ़ा रहे हो।" मैंने कहा, उसकी इच्छा थी कि मैंने दिल्ली यूनिवर्सिटी में पढ़ना है। ਤਾਂ ਉਹ ਬੋਲੇ ਕਿ ਪੰਜਾਬ में तो नशा बहुत है। ਮੇਰਾ ਸਿਰ ਵੀ ਸ਼ਰਮ ਨਾਲ ਝੁਕ ਗਿਆ ਉੱਥੇ। ਦੇਖ ਲਓ, ਔਰਤ ਬੱਚੀਆਂ ਜਿਹੜੀਆਂ ਸਾਡੇ ਦੇਸ਼ ਦਾ ਮਾਣ ਨੇ, ਖਿਡਾਰਨਾਂ ਨੇ, ਇਹ ਮੈਂ ਤਾਂ ਏ ਤੇ ਬੀ ਟੀਮ ਸਮਝਦੀ ਹਾਂ ਬੀਜੇਪੀ ਤੇ ਆਪ ਸਰਕਾਰ ਨੂੰ। ਇਹ ਦੋਨਾਂ ਨੇ ਮਿਲ ਕੇ ਇੰਨਾ ਸੱਤਿਆਨਾਸ਼ ਆਪਣੇ ਨਾਗਰਿਕਾਂ ਦਾ ਕੀਤਾ ਹੋਇਆ ਕਿ ਜਿਹਦੀ ਕੋਈ ਤੌਬਾ ਹੋਈ ਪਈ ਹੈ। ਹੁਣ ਇਹ ਬੀਜੇਪੀ ਵਾਲੇ ਪੰਜਾਬ ਦੇ ਆ ਕੇ ਵਿੱਚ ਪੈਰ ਪਸਾਰਨਾ ਚਾਹੁੰਦੇ ਨੇ, ਪਰ ਇਹਨਾਂ ਦਾ ਭੁਲੇਖਾ ਹੈ। ਲੋਕ ਕਾਂਗਰਸ ਨੂੰ ਪਸੰਦ ਕਰਦੇ ਨੇ। ਕਾਂਗਰਸ ਨੇ ਕਹਿੰਦੇ ਨੇ 70 ਸਾਲ 'ਚ ਕੀ ਕੀਤਾ। ਮੈਂ ਇਹ ਦੱਸਣਾ ਚਾਹੁੰਦੀ ਹਾਂ ਇਹਨਾਂ ਨੂੰ ਕਿ ਜੋ ਕਾਂਗਰਸ ਨੇ 70 ਸਾਲ 'ਚ ਕੀਤਾ, ਤੁਸੀਂ ਸਭ ਕੁਝ ਵੇਚਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਰਵਨੀਤ। ਇਲੈਕਸ਼ਨਾਂ ਦੇ ਨੇੜੇ ਆਉਂਦਿਆਂ ਤੁਹਾਨੂੰ ਵੀ ਪਤਾ ਹੈ ਕਿ ਇਲੈਕਸ਼ਨਾਂ ਦੀ ਡੇਟ ਵੀ ਨੇੜੇ ਆਉਂਦੀ ਜਾ ਰਹੀ ਹੈ ਤੇ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਇਲੈਕਸ਼ਨਾਂ ਦੇ ਸੰਬੰਧ ਵਿੱਚ ਪ੍ਰਧਾਨ ਪੰਜਾਬ ਮਹਿਲਾ ਕਾਂਗਰਸ ਗੁਰਸ਼ਰਨ ਕੌਰ ਰੰਧਾਵਾ ਜੀ ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਵੇਂ ਕਿ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਜਿਹੜੇ ਆਪਣੇ ਕਾਂਗਰਸ ਪਾਰਟੀ ਦੇ ਸੀਨੀਅਰ ਨੇ, ਕੈਪਟਨ ਅਮਰਿੰਦਰ ਸਿੰਘ ਜੀ ਲਗਾ ਲਓ, ਮਹਾਰਾਣੀ ਪਰਨੀਤ ਕੌਰ ਨੇ, ਇਹ ਕਾਂਗਰਸ ਪਾਰਟੀ ਛੱਡਣ ਤੋਂ ਬਾਅਦ ਹੁਣ ਜਿਵੇਂ ਕਿ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ ਨੇ, ਇਹਨਾਂ ਨਾਲ ਕਾਂਗਰਸ ਪਾਰਟੀ ਨੂੰ ਕਿੰਨਾ ਕੁ ਘਾਟਾ ਪਿਆ ਤੇ ਇਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੀ ਵਜ੍ਹਾ ਰਹੀ ਹੈ?
ਦੇਖੋ ਜੀ, ਮੈਂ ਤਾਂ ਇਹ ਕਹੂੰਗੀ ਕਿ ਚਾਹੇ ਉਹ ਅੱਜ ਛੱਡ ਕੇ ਕਾਂਗਰਸ ਨੂੰ ਬੀਜੇਪੀ ਚਲੇ ਗਏ ਨੇ, ਪਰ ਕਾਂਗਰਸ ਪਾਰਟੀ ਨੇ ਮਹਾਰਾਣੀ ਜੀ ਨੂੰ ਪੰਜ ਵਾਰ ਐਮਪੀ ਦੀ ਟਿਕਟ ਦਿੱਤੀ, ਯੂਨੀਅਨ ਮਿਨਿਸਟਰ ਵੀ ਰਹੇ ਤੇ ਕੈਪਟਨ ਅਮਰਿੰਦਰ ਸਿੰਘ ਜੀ ਦੋ ਵਾਰ ਸੀਐਮ ਬਣੇ, ਪਾਰਟੀ ਦੇ ਪ੍ਰਧਾਨ ਬਣੇ, ਬਹੁਤ ਕੁਝ ਪਾਰਟੀ ਨੇ ਦਿੱਤਾ। ਪਰ ਜੇ ਉਹ ਅੱਜ ਛੱਡ ਕੇ ਜਾ ਚੁੱਕੇ ਨੇ ਤਾਂ ਇਹ ਉਹਨਾਂ ਦੀ ਮਰਜ਼ੀ ਹੈ। ਕਾਂਗਰਸ ਪਾਰਟੀ ਦੀ ਮੈਂ ਗੱਲ ਕਰਾਂ, ਅੱਜ ਵੀ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ, ਖਾਸ ਕਰਕੇ ਪਟਿਆਲੇ ਦੀ ਗੱਲ ਕਰੀਏ, ਬੜੀ ਹੀ ਮਜ਼ਬੂਤ ਪਾਰਟੀ ਹੈ। ਤੁਹਾਨੂੰ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅੱਜ ਵੀ ਉਹਨਾਂ ਨੂੰ ਟਿਕਟ ਮਿਲੀ ਹੈ। ਸਾਡਾ ਚਾਹੇ ਕੈਂਡੀਡੇਟ ਅਨਾਉਂਸ ਨਹੀਂ ਹੋਇਆ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਪਟਿਆਲਾ ਸੀਟ ਜਿਹੜੀ ਹੈ, ਇਹ ਕਾਂਗਰਸ ਦੀ ਹੀ ਸੀਟ ਹੈ। ਕਾਂਗਰਸ ਹੀ ਜਿੱਤ ਕੇ ਇਹ ਹਾਈ ਕਮਾਂਡ ਦੀ ਝੋਲੀ 'ਚ ਪਾਊਗੀ।
ਜੀ। ਤੇ ਮੈਮ, ਜੇ ਐਮਪੀ ਦੇ ਇਲੈਕਸ਼ਨਾਂ ਦੀ ਆਪਾਂ ਗੱਲ ਕਰੀਏ ਕਿ ਜਿਵੇਂ ਕਿ ਤੁਹਾਨੂੰ ਦਾਅਵੇਦਾਰੀ ਇਸ ਚੀਜ਼ ਲਈ ਕਿਹਾ ਜਾਂਦਾ ਸੀਗਾ ਤੇ ਹੁਣ ਧਰਮਵੀਰ ਗਾਂਧੀ ਜੀ ਵੀ ਇਸ ਦੇ ਵਿੱਚ ਸ਼ਾਮਿਲ ਹੋ ਗਏ ਨੇ, ਹੈ ਨਾ, ਕਾਂਗਰਸ ਪਾਰਟੀ 'ਚ, ਤੇ ਇਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖੋਗੇ ਕਿ ਜੇ ਟਿਕਟ ਦੀ ਗੱਲ ਕਰੀਏ ਤਾਂ ਉਹਦੇ ਲਈ ਤੁਸੀਂ ਕੀ ਕਹੋਗੇ?
ਦੇਖੋ ਜੀ, ਦਾਅਵੇਦਾਰੀ ਕਰਨ ਦਾ ਹਰੇਕ ਦਾ ਹੱਕ ਹੈ, ਅਧਿਕਾਰ ਹੈ। ਸਾਨੂੰ ਆਪਣਾ ਹੱਕ ਰੱਖਣ ਦਾ ਪੂਰਾ ਅਧਿਕਾਰ ਹੈ। ਉਸੇ ਦੇ ਤਹਿਤ ਮੈਂ ਵੀ, ਕਿਉਂਕਿ 25 ਸਾਲ ਤੋਂ ਤਾਂ ਪਰਨੀਤ ਕੌਰ ਜੀ MP ਸੀਗੇ ਅਤੇ ਉਹੀ ਲੜਦੇ ਰਹੇ ਆ। ਹੁਣ ਉਹ BJP 'ਚ ਚਲੇ ਗਏ, ਤਾਂ ਹੋਰਾਂ ਨੇ ਵੀ ਅਤੇ ਮੈਂ ਵੀ ਆਪਣੀ ਜਿਹੜੀ ਦਾਅਵੇਦਾਰੀ ਹੈ ਉਹ ਰੱਖੀ ਹੈ। ਅਤੇ ਜੇ ਪਾਰਟੀ ਮੈਨੂੰ ਮੌਕਾ ਦਿੰਦੀ ਹੈ, ਜੇ ਸਾਡੀ ਹਾਈ ਕਮਾਂਡ ਮੈਨੂੰ ਮੌਕਾ ਦਿੰਦੀ ਹੈ, ਤਾਂ ਮੈਂ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਚਾਹੁੰਦੀ ਵੀ ਹਾਂ ਕਿ ਇੱਕ ਔਰਤ ਦਾ ਔਰਤ ਨਾਲ ਮੁਕਾਬਲਾ ਹੋਣਾ ਚਾਹੀਦਾ। ਦੂਜੀ ਗੱਲ, ਜਿਹੜੀ ਮਹਿਲਾ ਕੋਟੇ ਦੀ ਟਿਕਟ ਹੈ ਉਹ ਪਟਿਆਲਾ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ। ਮੈਂ ਇੱਥੇ ਧੰਨਵਾਦ ਵੀ ਕਰੂੰਗੀ ਸਾਡੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਦਾ। ਉਹ ਮੇਰੀ ਲੜਾਈ ਵੀ ਲੜ ਰਹੇ ਨੇ ਦਿੱਲੀ ਦੇ ਵਿੱਚ, ਅਤੇ ਉਹਨਾਂ ਨੇ 3 ਟਿਕਟਾਂ ਹੁਣ ਤੱਕ, ਜਿਹੜੀ ਪਹਿਲੇ ਫੇਜ਼ਿਸ 'ਚ ਇਲੈਕਸ਼ਨ ਹੈ, ਇੱਕ ਮੇਘਾਲਿਆ, ਤਾਮਿਲਨਾਡੂ ਅਤੇ ਅਸਾਮ, 3 ਸਾਡੀਆਂ ਸਟੇਟ ਦੀਆਂ ਇਹਨਾਂ ਦੀਆਂ ਪ੍ਰਧਾਨਾਂ ਜਿਹੜੀਆਂ ਮਹਿਲਾ ਕਾਂਗਰਸ ਦੀਆਂ ਨੇ, ਉਹਨਾਂ ਨੂੰ ਟਿਕਟਾਂ ਦਵਾ ਵੀ ਚੁੱਕੇ ਨੇ ਔਰ ਉਹਨਾਂ ਦੀ ਕੈਂਪੇਨ ਸਟਾਰਟ ਹੋ ਗਈ ਹੈ। ਔਰ ਮੈਂ ਵੀ ਆਸ ਕਰਦੀ ਹਾਂ ਕਿ ਮੇਰੀ ਪਾਰਟੀ ਮੇਰੇ ਕੰਮਾਂ ਨੂੰ, ਮੇਰੀ ਮਿਹਨਤ ਨੂੰ, ਮੇਰੀ ਸਿੰਸੈਰਿਟੀ ਅਤੇ ਲੋਇਲਟੀ, ਵਫਾਦਾਰੀ ਨੂੰ ਦੇਖਦੇ ਹੋਏ ਇਹ ਟਿਕਟ ਜ਼ਰੂਰ ਮੈਨੂੰ ਹੀ ਦੇਵੇ।
ਜੇ ਮੈਮ ਤੁਹਾਨੂੰ ਇਹ ਟਿਕਟ ਮਿਲ ਵੀ ਜਾਂਦੀ ਹੈ, ਚਲੋ ਆਪਾਂ ਕਹਿ ਦਈਏ ਕਿ ਤੁਹਾਨੂੰ ਟਿਕਟ ਮਿਲਦੀ ਹੈ, ਤਾਂ ਤੁਹਾਨੂੰ ਲੱਗਦਾ ਕਿ ਧਰਮਵੀਰ ਗਾਂਧੀ ਜੀ ਤੁਹਾਨੂੰ ਇਸ ਨੂੰ ਲੈ ਕੇ ਸਪੋਰਟ ਕਰਨਗੇ?
ਬਿਲਕੁਲ ਕਰਨਗੇ ਜੀ। ਮੈਂ ਤੁਹਾਨੂੰ ਇਹ ਵੀ ਗੱਲ ਦੱਸਦੀ ਹਾਂ ਕਿ ਹਾਈ ਕਮਾਂਡ ਜਿਹਨੂੰ ਵੀ ਪਟਿਆਲੇ ਦੇ ਲਈ ਉਮੀਦਵਾਰ ਬਣਾ ਕੇ ਭੇਜੂਗੀ, ਅਸੀਂ ਸਾਰੇ ਪੂਰੀ ਡਟ ਕੇ ਕਾਂਗਰਸ ਪਾਰਟੀ ਦੇ ਵਰਕਰ, ਲੀਡਰ ਉਹਨਾਂ ਦੀ ਸਪੋਰਟ ਕਰਾਂਗੇ, ਜਿਹੜਾ ਵੀ ਕੈਂਡੀਡੇਟ ਆਇਆ। ਔਰ ਮੈਨੂੰ ਮਾਣ ਹੈ ਕਿ ਜੇ ਮੈਨੂੰ ਟਿਕਟ ਮਿਲੂਗੀ, ਮੇਰਾ ਕਿਸੇ ਨਾਲ ਕੋਈ ਵਿਰੋਧ ਨਹੀਂ ਹੈ ਅਤੇ ਸਾਰੇ ਮੇਰੀ ਵੀ ਸਪੋਰਟ ਕਰਨਗੇ।
ਜੀ। ਤੇ ਮੈਮ ਜਿਵੇਂ ਮੌਜੂਦਾ ਸਰਕਾਰ ਜੋ ਪੰਜਾਬ ਸਰਕਾਰ ਹੈ, 2 ਸਾਲ ਬੀਤ ਚੁੱਕੇ ਨੇ ਇਹਨਾਂ ਨੂੰ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਨਤਾ ਨੂੰ ਲੈ ਕੇ ਇਹਨਾਂ ਨੇ ਕਿੰਨੇ ਕੁ ਸੁਧਾਰ ਪੰਜਾਬ ਦੇ ਵਿੱਚ ਆਏ ਨੇ?
ਮੈਂ ਤਾਂ ਇੱਥੇ ਇਹ ਕਹੂੰਗੀ ਕਿ ਸਰਕਾਰਾਂ ਬਹੁਤ ਆਈਆਂ, ਆਉਂਦੀਆਂ ਨੇ, ਜਾਂਦੀਆਂ ਨੇ, ਪਰ ਜਿੰਨੀ ਨਿਕੰਮੀ ਅਤੇ ਫੇਲ ਸਰਕਾਰ, ਮੈਂ ਕਹੂੰਗੀ ਕਿ ਹਰ ਇੱਕ ਫਰੰਟ 'ਤੇ ਫੇਲ ਸਰਕਾਰ ਇਹ ਸਾਬਿਤ ਹੋਈ ਹੈ। 2 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਪ੍ਰੈਲ ਹੋ ਗਈ, ਮਾਰਚ 'ਚ ਇਹ ਸਰਕਾਰ ਬਣੀ ਸੀ 22 ਦੇ ਵਿੱਚ। ਅਸੀਂ ਪੂਰੀ ਆਪੋਜੀਸ਼ਨ 'ਚ ਹੁੰਦਿਆਂ ਹੋਇਆਂ ਜਿੰਨੇ ਧਰਨੇ ਸ਼ੁਰੂਆਤ 'ਚ ਹੀ ਸਾਨੂੰ ਦੇਣੇ ਪਏ, ਕੋਈ ਸਰਕਾਰ ਬਣਦੀ ਹੈ ਕਿਉਂਕਿ ਉਹ ਪਿਛਲੀ ਸਰਕਾਰ ਤੋਂ ਅੱਕੀ ਹੁੰਦੀ ਹੈ, ਸੋ ਨਵੀਂ ਸਰਕਾਰ ਆਉਂਦੀ ਹੈ ਤਾਂ ਉਹਨੂੰ ਕੁਝ ਸਮਾਂ ਲੱਗਦਾ ਆਪਣੇ ਕੰਮ ਕਰਨ 'ਚ, ਪਰ ਛੇਤੀ ਉਹ ਪਟੜੀ 'ਤੇ ਚੜ੍ਹ ਜਾਂਦੀ ਹੈ। ਪਰ ਬੜੇ ਅਫਸੋਸ ਦੀ ਗੱਲ ਹੈ, ਜਿਵੇਂ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਵ ਲਿਆਂਦਾ ਸੀ ਕਿ ਪਤਾ ਨਹੀਂ ਬਾਕੀ ਸਰਕਾਰਾਂ ਦੇਖ ਲਈਆਂ, ਹੁਣ ਆਪ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਕੀ ਕੁਝ ਬਦਲਾਵ ਲੈ ਕੇ ਆਊਗੀ, ਅਤੇ ਲੋਕਾਂ ਨੇ ਵੀ ਕੋਈ ਕਸਰ ਨਹੀਂ ਛੱਡੀ, 92 MLAs 117 ਚੋਂ ਜਿਤਾਏ। ਪਰ ਬੜੇ ਅਫਸੋਸ ਦੀ ਗੱਲ ਹੈ, ਅੱਜ ਸਾਰੇ ਲੋਕ ਇਸ ਬਦਲਾਵ ਨੂੰ ਜਿਹੜੇ ਲੈ ਕੇ ਆਏ ਸੀ, ਬਦਲਾ ਲੈਣ ਦੇ ਲਈ ਤਿਆਰ ਬੈਠੇ ਨੇ। ਵੋਟ ਦੇ ਰੂਪ 'ਚ ਉਹ ਇਹਨਾਂ ਤੋਂ ਬਦਲਾ ਲੈਣ ਲਈ ਪੂਰੇ ਤਿਆਰ ਬੈਠੇ ਨੇ। ਹਰ ਫਰੰਟ 'ਤੇ ਫੇਲ ਹੈ। ਸਭ ਤੋਂ ਵੱਡੀ ਗੱਲ ਹੈ, ਮੈਂ ਇੱਕ ਔਰਤ ਹਾਂ, ਜੇ ਮੈਂ ਗੱਲ ਕਰਾਂ ਤਾਂ ਨਸ਼ਿਆਂ ਦੀ, ਜਦੋਂ ਵੀ ਕੋਈ ਮਾਂ ਦਾ ਬੱਚਾ, ਕੋਈ ਭੈਣ ਦਾ ਭਰਾ, ਕੋਈ ਪਤਨੀ ਦਾ ਪਤੀ ਜਾਂ ਧੀ ਦਾ ਬਾਪ ਨਸ਼ਾ ਕਰਦਾ ਤਾਂ ਉਹਨਾਂ ਦਾ ਦੁੱਖ ਉਹਨਾਂ ਨੂੰ ਹੀ ਪਤਾ ਹੁੰਦਾ। ਸੋ ਪੰਜਾਬ ਜਿਹੜਾ ਇਹਦੇ ਵਿੱਚ ਜਿਹੜਾ ਨਸ਼ਿਆਂ ਦਾ ਦਰਿਆ ਹੈ, ਇੰਨਾ ਖੁੱਲ੍ਹੇਆਮ ਵਹਿ ਰਿਹਾ, ਇੰਨੀ ਦਲਦਲ 'ਚ ਸਾਡੇ ਬੱਚੇ ਫਸੇ ਹੋਏ ਨੇ। ਸਾਡੇ ਜਿਹੜੇ ਪੁਰਸ਼ ਨੇ, ਇਸ ਪੁਰਸ਼ ਕੀ ਮੈਂ ਕਹੂੰਗੀ, ਲੜਕੀਆਂ ਵੀ, ਬੜੀ ਸ਼ਰਮ ਦੀ ਗੱਲ ਹੈ। ਪੰਜਾਬ ਜਿਹੜਾ ਪੰਜਾਬ ਕਿਤੇ ਇੱਕ ਅਜਿਹਾ ਪੰਜਾਬ ਸੀ, ਇੱਕ ਨੰਬਰ 'ਤੇ ਹਰ ਪਾਸਿਓਂ ਹੁੰਦਾ ਸੀ, ਅਤੇ ਅੱਜ ਉਹ ਪੰਜਾਬ ਨਸ਼ਿਆਂ ਦੇ ਕਰਕੇ ਇੱਕ ਬਦਨਾਮ ਹੋ ਚੁੱਕੀ ਹੈ ਸਾਡੀ ਸਟੇਟ। ਜਦੋਂ ਸਾਡੇ ਬੱਚੇ ਕਿਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਣੀ ਨੌਕਰੀ ਦੇ ਲਈ ਕੋਈ ਆਪਣਾ ਫੋਰਮ ਭਰਦੇ ਨੇ ਤਾਂ ਬੜੀ ਨਮੋਸ਼ੀ ਝੱਲਣੀ ਪੈਂਦੀ ਹੈ, ਉਹਨਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਕਿ ਪੰਜਾਬ ਦਾ ਬੱਚਾ। ਖੁਦ ਮੈਂ ਉਦਾਹਰਨ ਆ, ਮੇਰਾ ਬੱਚਾ ਦਿੱਲੀ ਪੜ੍ਹ ਰਿਹਾ। ਮੈਨੂੰ ਕੁਛ ਉੱਥੇ ਹਰਿਆਣੇ ਦੇ ਲੋਕ ਮਿਲੇ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਤਾਂ ਮੈਂ ਕਿਹਾ ਮੈਂ ਪਟਿਆਲੇ ਤੋਂ ਹਾਂ, ਪੰਜਾਬ ਤੋਂ। ਉਹਨਾਂ ਨੇ ਕਿਹਾ, "ਮੈਡਮ ਜੀ, अच्छा किया आपने, आप अपने बच्चा इधर पढ़ा रहे हो।" मैंने कहा, उसकी इच्छा थी कि मैंने दिल्ली यूनिवर्सिटी में पढ़ना है। ਤਾਂ ਉਹ ਬੋਲੇ ਕਿ ਪੰਜਾਬ में तो ਨਸ਼ਾ ਬਹੁਤ ਹੈ। ਮੇਰਾ ਸਿਰ ਵੀ ਸ਼ਰਮ ਨਾਲ ਝੁਕ ਗਿਆ ਉੱਥੇ। ਸੋ ਇਹ ਸਾਡੇ ਪੰਜਾਬ ਦਾ ਨਕਸ਼ਾ ਇਸ ਸਰਕਾਰ ਨੇ ਬਣਾ ਕੇ ਰੱਖ ਦਿੱਤਾ, ਬਹੁਤ ਮਾੜੀ।
ਮੈਮ, ਜਿਵੇਂ ਦੇਖਿਆ ਜਾਏ ਤਾਂ ਪੰਜਾਬ ਦੀ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ, ਹੈ ਨਾ, ਅਤੇ ਉਹ ਵੀ ਚਲੋ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਕਿ ਨਸ਼ਾ ਲਾ ਲਓ, ਕਤਲ ਹੋ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਸਰੇਆਮ ਦਿਨ ਦਿਹਾੜੇ ਵੀ ਹੋ ਰਹੀਆਂ ਨੇ।
ਮੈਂ ਕਹਿਣਾ ਚਾਹੁੰਦੀ ਹਾਂ ਜੀ, ਨਸ਼ੇ ਦੀ ਮੈਂ ਗੱਲ ਕੀਤੀ, ਨੰਬਰ 2 ਲਾਅ ਐਂਡ ਆਰਡਰ, ਅਮਨ ਕਾਨੂੰਨ ਦੀ ਜਿਹੜੀ ਕੋਈ ਵਿਵਸਥਾ ਹੈ, ਬਿਲਕੁਲ ਫੇਲ ਹੈ। ਕੋਈ ਔਰਤ ਤਾਂ ਕੀ, ਕੋਈ ਬੰਦੇ ਵੀ, ਕੋਈ ਕੱਪੜਾ ਵਪਾਰੀ ਦਾ ਦੁਕਾਨ 'ਚ ਆ ਕੇ ਕਤਲ ਹੋ ਰਿਹਾ, ਕੋਈ ਸੁਨਿਆਰ ਦੀ ਦੁਕਾਨ 'ਤੇ ਆ ਕੇ ਕਤਲ ਹੋ ਰਿਹਾ। ਬੱਚੇ ਜਾ ਰਹੇ ਨੇ ਪੜ੍ਹਨ, ਉਹ ਮਹਿਫੂਜ਼ ਨਹੀਂ ਹੈਗੇ। ਔਰਤਾਂ ਸ਼ਾਮ ਨੂੰ ਸੈਰ ਕਰਨ ਨਹੀਂ ਨਿਕਲ ਸਕਦੀਆਂ। ਆਹ ਪਟਿਆਲੇ ਦੀ ਘਟਨਾ, ਘਰ ਦੇ ਵਿੱਚ ਆ ਕੇ ਉਹਨਾਂ ਦੇ ਕੰਨ ਪੱਟ ਕੇ ਕੋਈ ਲੈ ਗਏ, ਅਤੇ ਲੋਕ ਆਪਣੇ ਘਰ ਘਰ ਦੇ ਵਿੱਚ ਹੀ ਮਹਿਫੂਜ਼ ਨਹੀਂ ਹੈਗੇ। ਇਹ ਹਾਲਾਤ ਸਾਡੇ ਪੰਜਾਬ ਦੇ ਬਣੇ ਨੇ। ਅਤੇ ਜੇ ਗੱਲ ਕਰਾਂ ਮੈਂ ਔਰਤਾਂ ਨਾਲ, ਔਰਤਾਂ ਨਾਲ ਵੀ ਬੜਾ ਹੀ ਮਾੜਾ ਵਿਵਹਾਰ ਹੋ ਰਿਹਾ। ਸਾਡੀਆਂ ਪਲੇਅਰ ਬੱਚੀਆਂ, BJP ਦੀ ਗੱਲ ਕਰ ਲਈਏ, ਉਹ ਦੇਖ ਲਓ, ਔਰਤ ਬੱਚੀਆਂ ਜਿਹੜੀਆਂ ਸਾਡੇ ਦੇਸ਼ ਦਾ ਮਾਣ ਨੇ, ਖਿਡਾਰਨਾਂ ਨੇ। ਇਹ ਮੈਂ ਤਾਂ ਏ ਅਤੇ ਬੀ ਟੀਮ ਸਮਝਦੀ ਹਾਂ BJP ਅਤੇ ਆਪ ਸਰਕਾਰ ਨੂੰ। ਇਹ ਦੋਨਾਂ ਨੇ ਮਿਲ ਕੇ ਇੰਨਾ ਸੱਤਿਆਨਾਸ਼ ਆਪਣੇ ਨਾਗਰਿਕਾਂ ਦਾ ਕੀਤਾ ਹੋਇਆ ਕਿ ਜਿਹਦੀ ਕੋਈ ਤੌਬਾ ਹੋਈ ਪਈ ਹੈ। ਹੁਣ ਇਹ BJP ਵਾਲੇ ਪੰਜਾਬ ਦੇ ਆ ਕੇ ਵਿੱਚ ਪੈਰ ਪਸਾਰਨਾ ਚਾਹੁੰਦੇ ਨੇ, ਪਰ ਇਹਨਾਂ ਦਾ ਭੁਲੇਖਾ ਹੈ, ਲੋਕਾਂ ਨੇ ਦੱਸ ਦੇਣਾ। ਕਿਸਾਨ ਜਿਹੜੇ ਨੇ ਬਾਰਡਰਾਂ 'ਤੇ ਬੈਠੇ ਨੇ, ਕਿੰਨੇ ਕਿਸਾਨ ਸ਼ਹੀਦ ਹੋ ਗਏ। ਸਾਡਾ ਸ਼ੁਭਕਰਨ ਬੱਚਾ ਜਿਹੜਾ ਹੈਗਾ, ਇੱਕ ਨੌਜਵਾਨ, ਇੱਕ ਮਾਂ ਦਾ ਪੁੱਤ, ਭੈਣ ਦਾ ਭਰਾ, ਉਹਨਾਂ ਦਾ ਦਰਦ ਦੇਖਿਆ ਨਹੀਂ ਜਾਂਦਾ, ਉਹ ਉੱਥੇ ਬਾਰਡਰ 'ਤੇ ਸ਼ਹੀਦ ਹੋ ਗਿਆ। ਸੋ ਕਿਹੜੀਆਂ ਕਿਹੜੀਆਂ ਮੈਂ ਗੱਲਾਂ ਕਰਾਂ, ਇਹ ਖਾਲਿਸਤਾਨੀਆਂ ਦੀਆਂ ਗੱਲਾਂ ਕਰਦੇ ਨੇ। ਇੱਕ ਸਾਡੇ ਸਿੱਖ ਆਫਿਸਰ ਨੂੰ ਉੱਥੇ ਦੇਖੋ, ਬੰਗਾਲ ਦੇ ਵਿੱਚ ਇਹਨਾਂ ਦੀਆਂ BJP ਮਹਿਲਾ ਮੋਰਚਾ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਨੇ ਇੱਕ ਖਾਲਿਸਤਾਨ ਕਹਿ ਕੇ ਸੰਬੋਧਨ ਕੀਤਾ। ਇਹ ਧਰਮ ਦੀ ਰਾਜਨੀਤੀ ਹੋ ਰਹੀ ਹੈ, ਧਰਮ ਨੂੰ ਵੰਡਣ ਦੀ, ਦੇਸ਼ ਨੂੰ ਵੰਡਣ ਦੀ ਗੱਲ ਕਰ ਰਹੇ ਨੇ। ਸੋ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ। ਖਾਸ ਕਰਕੇ ਮੈਂ ਪੰਜਾਬੀ ਹੋਣ ਦੇ ਨਾਤੇ ਨਹੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਲੋਕ ਕਾਂਗਰਸ ਨੂੰ ਪਸੰਦ ਕਰਦੇ ਨੇ। ਕਾਂਗਰਸ ਨੇ ਕਹਿੰਦੇ ਨੇ 70 ਸਾਲ 'ਚ ਕੀ ਕੀਤਾ। ਮੈਂ ਇਹ ਦੱਸਣਾ ਚਾਹੁੰਦੀ ਹਾਂ ਇਹਨਾਂ ਨੂੰ ਕਿ ਜੋ ਕਾਂਗਰਸ ਨੇ 70 ਸਾਲ 'ਚ ਕੀਤਾ, ਤੁਸੀਂ ਸਭ ਕੁਝ ਵੇਚਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਤੇ ਮੈਮ, ਜੇ ਵਿਰੋਧੀ ਪਾਰਟੀਆਂ ਦੀ ਆਪਾਂ ਗੱਲ ਕਰੀਏ ਕਿ ਵਿਰੋਧੀ ਪਾਰਟੀਆਂ ਦਾ ਤਾਂ ਕਹਿਣਾ ਇਹ ਹੈ ਕਿ ਪਹਿਲਾਂ ਚਲੋ ਜਦੋਂ ਕਾਂਗਰਸ ਸਰਕਾਰ ਵੀ ਹੈਗੀ ਸੀਗੀ, ਉਸ ਟਾਈਮ ਨਸ਼ਾ ਵੱਧ ਸੀ ਤੇ ਹੁਣ ਆ ਕੇ ਘਟਿਆ, ਤੇ ਇਹਦੇ ਲਈ ਤੁਸੀਂ ਕੀ ਕਹੋਗੇ ਕਿ ਕਾਂਗਰਸ ਪਾਰਟੀ ਦੇ ਟਾਈਮ ਜਾਂ ਚਲੋ ਜਦੋਂ ਅਕਾਲੀ ਦਲ ਰਿਹਾ ਉਸ ਟਾਈਮ ਤੇ ਅੱਜ ਦੇ ਮੌਜੂਦਾ ਸਰਕਾਰ ਦੇ ਟਾਈਮ ਵੀ ਨਸ਼ਾ, ਕਤਲ, ਚੋਰੀਆਂ ਜਿਹੜੀਆਂ ਹੋ ਰਹੀਆਂ ਨੇ, ਵੀ ਇਹ ਪਹਿਲਾਂ ਜ਼ਿਆਦਾ ਸੀ ਕਿ ਹੁਣ ਜ਼ਿਆਦਾ ਨੇ?
ਬਿਲਕੁਲ ਹੁਣ ਜ਼ਿਆਦਾ ਨਹੀਂ ਜੀ। ਦੇਖੋ, ਕੋਈ ਵੀ ਸਰਕਾਰ ਨਹੀਂ ਚਾਹੁੰਦੀ, ਕਾਂਗਰਸ ਨਹੀਂ ਸੀ ਚਾਹੁੰਦੀ ਕਿ ਨਸ਼ਾ ਫੈਲੇ, ਪਰ ਕਾਂਗਰਸ ਨੇ ਪੂਰੀ ਆਪਣੀ ਕੋਸ਼ਿਸ਼ ਕਰਕੇ ਇਸ ਚੀਜ਼ ਨੂੰ ਘੱਟ ਕਰਨ ਦੇ ਹਰ ਹੀਲੇ ਅਪਣਾਏ, ਨਸ਼ਾ ਘੱਟ ਵੀ ਹੋਇਆ। ਪਰ ਹੁਣ ਤਾਂ ਕੋਈ ਹੱਦਾਂ ਬੰਨੇ ਹੀ ਪਾ ਰਿਹਾ, ਹੁਣ ਤਾਂ ਕੋਈ ਕੰਟਰੋਲ ਹੀ ਹੈ ਨਹੀਂ। ਇੱਕ ਚੀਜ਼ ਹੁੰਦੀ ਹੈ ਕਿ ਕਿਸੇ ਚੀਜ਼ ਨੂੰ ਖਤਮ ਕਰਨ ਲਈ ਆਪਾਂ ਕੋਈ ਕੋਸ਼ਿਸ਼ਾਂ ਕਰਦੇ ਹਾਂ, ਕੋਈ ਆਪਾਂ STF, ਕੋਈ ਇਹੋ ਜਿਹੀਆਂ ਚੀਜ਼ਾਂ ਸਾਡੀ ਪਾਰਟੀ ਨੇ, ਕਾਂਗਰਸ ਪਾਰਟੀ ਨੇ ਸਰਕਾਰ ਦੇ ਵਿੱਚ ਉਹ ਲੈ ਕੇ ਆਏ, ਪਰ ਹੁਣ ਤਾਂ ਕੋਈ ਕੰਟਰੋਲ ਹੀ ਹੈ ਨਹੀਂ, ਆਪੋ ਤਾਂ ਆਪ ਸਭ ਕੁਝ ਹੋਈ ਪਈ ਹੈ। ਕੋਈ ਲਾਅ ਐਂਡ ਆਰਡਰ ਨਹੀਂ, ਕੋਈ ਚਿੜੀ ਨਹੀਂ ਸੀ ਫੜਕਦੀ ਕਾਂਗਰਸ ਦੇ ਟਾਈਮ 'ਚ, ਪਰ ਅੱਜ ਦੇਖੋ ਕੋਈ ਨਹੀਂ ਡਰਦਾ। ਪੰਜਾਬ ਦੇ ਵਿੱਚ ਸਭ ਆਪੋ ਤਾਂ ਆਪ ਹੋਈ ਪਈ ਹੈ। ਕਤਲ ਇੰਨੇ ਹੋ ਰਹੇ ਨੇ, ਸਵੇਰੇ ਤੁਸੀਂ ਆਪਣਾ ਫੋਨ ਚੱਕ ਲਓ, ਰਾਤ ਨੂੰ ਕੀ ਹੋਇਆ, ਤਾਂ ਤੁਸੀਂ ਮਾੜੀਆਂ ਹੀ ਖਬਰਾਂ ਦੇਖੋਗੇ, ਕੋਈ ਵੀ ਚੰਗੀ ਖਬਰ ਨਹੀਂ ਆਉਂਦੀ।
ਤੇ ਮੈਮ, ਜਿਵੇਂ ਤੁਹਾਡੀ ਉਹ ਗੱਲ ਕਰੀਏ ਕਿ ਚਲੋ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਬੀਜੇਪੀ ਸਰਕਾਰ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨਾ ਚਾਹੁੰਦੀਆਂ ਹਨਾ, ਤੇ ਜੇ ਦੇਖਿਆ ਜਾਏ ਤਾਂ ਇਹਨਾਂ ਦੇ ਜੋ ਕਾਂਗਰਸ ਪਾਰਟੀ ਦੇ ਨੁਮਾਇੰਦੇ ਨੇ ਲਾ ਲਓ ਤਾਂ ਆਮ ਆਦਮੀ ਪਾਰਟੀ ਦੇ ਨੇ, ਤੁਹਾਨੂੰ ਕੀ ਲੱਗਦਾ ਕਿ ਜ਼ਿਆਦਾਤਰ ਪਾਰਟੀਆਂ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ, ਤਾਂ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਆਪਾਂ ਸਾਰੇ ਹੀ ਜਾਣਦੇ ਹਾਂ, ਮੈਂ ਨਹੀਂ ਕਹਿੰਦੀ ਕਿ ਉਹ ਸਾਰੇ ਬੰਦੇ ਮਾੜੇ ਨੇ, ਪਰ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦੀ ਹਾਂ, ਜਿਹੜਾ ਕੋਈ ਜਰਾ ਕੁ ਆਵਾਜ਼ ਚੱਕਦਾ, ED ਦਾ ਡਰ, ਵਿਜੀਲੈਂਸ ਦਾ ਡਰ, ਇੱਥੇ ਜਿਹੜੀ ਪੰਜਾਬ ਦੇ ਵਿੱਚ ਵਿਜੀਲੈਂਸ ਪਿੱਛੇ ਪਾ ਦਿੰਦੇ ਆ, BJP 'ਚ ਲੈ ਕੇ ਜਾਣਾ ਤਾਂ ਉਹਨੂੰ ED ਦਾ ਡਰਾਵਾ ਦਿੱਤਾ ਜਾਂਦਾ। ਸੋ ਉਹ ਪਿੱਛੇ ਜਿਹੇ ਇੱਕ ਟਰੋਲ ਚੱਲ ਰਿਹਾ ਸੀ ਕਿ ਨਹੀਂ ਤਾਂ ਇੱਧਰ ਆ ਜਾਓ, ਨਹੀਂ ਤਾਂ ED ਆ ਜਾਊਗੀ। ਸੋ ਇਹ ਬਿਲਕੁਲ ਸੱਚੀ ਗੱਲ ਹੈ, ਹਰ ਇੱਕ ਨੂੰ ਡਰਾ ਕੇ, ਧਮਕਾ ਕੇ, ED ਦਾ ਡਰਾਵਾ ਦੇ ਕੇ ਆਪਣੇ ਵੱਲ ਖਿੱਚਿਆ ਜਾ ਰਿਹਾ। ਪਰ ਇਹ ਬਹੁਤ ਹੀ BJP ਦਾ ਇੱਕ ਵੱਡਾ ਭੁਲੇਖਾ ਹੈ। ਤੁਸੀਂ ਜਿਹੜੇ 400 ਕੇ ਪਾਰ ਦਾ ਨਾਅਰਾ ਦਿੱਤਾ ਹੈ ਨਾ, ਇਹ ਤੁਹਾਨੂੰ 1 ਤਰੀਕ ਨੂੰ ਰਿਜ਼ਲਟ, ਸੌਰੀ, 4 ਤਰੀਕ ਨੂੰ ਰਿਜ਼ਲਟ ਆ ਜਾਣਾ, 1 ਨੂੰ ਤਾਂ ਪੰਜਾਬ 'ਚ ਵੋਟਾਂ ਨੇ, ਤੁਹਾਨੂੰ ਪਤਾ ਲੱਗ ਜਾਣਾ ਕਿ ਲੋਕ ਬੜੇ ਸਮਝਦਾਰ ਅਤੇ ਸਿਆਣੇ ਹੋ ਚੁੱਕੇ ਨੇ, ਸਭ ਕੁਝ ਸਮਝਦੇ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਭ ਅਖਬਾਰਾਂ ਦੇ ਵਿੱਚ ਦੇਖ ਲਓ ਤੁਸੀਂ ਕਦੇ ਵੀ। ਮੈਂ ਤਾਂ ਸਵੇਰੇ ਜਦੋਂ ਵੀ ਪੜ੍ਹਦੀ ਹਾਂ, ਫੋਨ ਦੇਖਦੀ ਹਾਂ, ਤਾਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਹਾਂ ਕਿ ਅੱਜ ਜੀ ਉਹ ਵੀ ਜਾ ਰਹੇ ਹੈ ਕਿਉਂਕਿ ED ਦਾ ਡਰ ਹੈ। ਤੁਸੀਂ ਵੀ ਦੇਖ ਹੀ ਰਹੇ ਹੋ।
ਤੇ ਮੈਮ, ਤੁਸੀਂ ਆਪਣੇ ਪੰਜਾਬ ਦੇ ਵਿੱਚ ਆਪਣੀ ਪਾਰਟੀ ਕਾਂਗਰਸ ਪਾਰਟੀ ਨੂੰ ਲੈ ਕੇ ਅਟਲ ਹੋ ਕਿ ਤੁਸੀਂ ਇੱਦਾਂ ਹੀ ਨਾਲ ਆਪਣੇ, ਜਿਵੇਂ ਤੁਸੀਂ ਗੱਲ ਕਰੋ ਕਿ ਆਪਣੇ ਬਿਲਕੁਲ ਭਰੋਸੇ ਨਾਲ ਇਸ ਪਾਰਟੀ ਦੇ ਨਾਲ ਜਾਂ ਪੂਰੀ ਵਫਾਦਾਰੀ ਨਾਲ ਇਸ ਪਾਰਟੀ ਦੇ ਨਾਲ ਰਹੋ?
ਬਿਲਕੁਲ ਜੀ, ਮੈਨੂੰ ਆਪਣੇ ਆਪ 'ਤੇ ਮੈਂ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਂ ਇੱਕ ਕਾਂਗਰਸੀ ਹਾਂ। ਕਾਂਗਰਸੀ ਸੀ, ਕਾਂਗਰਸੀ ਹਾਂ ਅਤੇ ਕਾਂਗਰਸ 'ਚ ਹੀ ਰਹਾਂਗੀ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਹੀ ਮੇਰਾ ਜਨਮ ਹੋਇਆ। ਮੈਂ ਇੱਕ ਆਜ਼ਾਦੀ ਘੁਲਾਟੀਆ ਪਰਿਵਾਰ ਦੀ ਮੈਂ ਧੀ ਹਾਂ। ਮੇਰਾ ਸਹੁਰਾ ਪਰਿਵਾਰ, ਮੇਰਾ ਪੇਕਾ ਪਰਿਵਾਰ, ਮੇਰੇ ਹਸਬੈਂਡ 13 ਸਾਲ ਪਟਿਆਲਾ ਦੇ ਯੂਥ ਕਾਂਗਰਸ ਦੇ ਦਿਹਾਤੀ ਦੇ ਪ੍ਰਧਾਨ ਰਹੇ। ਮੈਂ ਜ਼ਿਲ੍ਹਾ ਪ੍ਰੀਸ਼ਦ ਲੜੀ, ਚੇਅਰਪਰਸਨ ਜ਼ਿਲ੍ਹਾ ਪ੍ਰੀਸ਼ਦ ਰਹੀ। ਮੈਂ ਬੜੀ ਇਮਾਨਦਾਰੀ ਦੇ ਨਾਲ ਆਪਣੀ ਪਾਰਟੀ 'ਚ ਰਹਿ ਕੇ, ਕਾਇਦੇ ਕਾਨੂੰਨ 'ਚ ਰਹਿ ਕੇ ਮੈਂ ਬੜੀ ਕੰਮ ਕੀਤੇ। ਬਿਲਕੁਲ ਵੀ ਮੈਂ ਕੋਈ ਵੀ ਸੋਚਿਆ ਨਹੀਂ ਕਿ ਮੇਰੇ ਤੋਂ ਕੋਈ ਕੁਤਾਹੀ ਹੋਵੇ ਜਾਂ ਕੀਤੀ ਹੋਊਗੀ। ਸੋ ਮੈਨੂੰ ਪੂਰਨ ਆਸ ਹੈ ਕਿ ਜੇ ਮੈਂ ਦਾਅਵਾ ਵੀ ਰੱਖਿਆ ਹੈਗਾ MP ਦਾ ਕਿ ਮੇਰੀ ਪਾਰਟੀ ਜ਼ਰੂਰ ਮੈਨੂੰ ਦੇਖੂਗੀ, ਨਹੀਂ ਤਾਂ ਜੋ ਵੀ ਹਾਈ ਕਮਾਂਡ ਦਾ ਜੋ ਵੀ ਸਾਡਾ ਉਮੀਦਵਾਰ ਹੋਊਗਾ, ਮੈਂ ਉਹਦੇ ਲਈ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿਤਾਊਂਗੀ, ਕਿਉਂਕਿ ਸਾਡੇ ਕੋਲ ਮੁੱਦੇ ਬਹੁਤ ਨੇ। ਤੁਸੀਂ ਦੇਖੋ, ਇੱਕ ਮੈਂ ਔਰਤ ਹਾਂ, ਪਹਿਲੀ ਗੱਲ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਸਾਡੀਆਂ ਭੈਣਾਂ ਨਾਲ ਇੱਕ ਬੜਾ ਕੋਝਾ ਮਜ਼ਾਕ ਜਿਹੜਾ ਆਮ ਪਾਰਟੀ ਨੇ ਕੀਤਾ, 1000 ਰੁਪਇਆ, 1000 ਰੁਪਇਆ ਦਿਆਂਗੇ, ਸਾਰੀਆਂ ਭੈਣਾਂ ਤਿਆਰ ਬੈਠੀਆਂ ਨੇ, 24-24 ਹਜ਼ਾਰ ਰੁਪਇਆ ਉਹਨਾਂ ਦਾ ਇਕੱਠਾ ਹੋ ਗਿਆ, ਉਹਨਾਂ ਨੇ ਮੈਨੀਫੈਸਟੋ 'ਚ ਰੱਖਿਆ ਸੀ। ਪਰ ਕਿੱਥੇ ਕਾਂਗਰਸ ਸਰਕਾਰ ਜਦੋਂ ਆਪਣੀ ਵਿਚਾਰਧਾਰਾ ਲੈ ਕੇ ਲੋਕਾਂ 'ਚ ਜਾਊਗੀ? ਮੈਂ ਇਸੇ ਕਰਕੇ ਤੁਹਾਨੂੰ ਕਹਿੰਦੀ ਹਾਂ ਅਸੀਂ ਜਿੱਤਾਂਗੇ, ਕਿਉਂਕਿ ਕਾਂਗਰਸ ਪਾਰਟੀ ਨੇ ਕਿਹਾ ਸੀ ਕਿ ਬਣਦੇ ਸਾਰ 33% ਜਿਹੜੀ ਹੈਗੀ ਬੇਟੀਆਂ ਲਈ ਨੌਕਰੀਆਂ 'ਚ ਰਿਜ਼ਰਵੇਸ਼ਨ ਹੋਊਗੀ, ਉਹ ਕੀਤੀ ਹੈ। ਹਰ ਇੱਕ ਵੱਡੀ ਛੋਟੀ ਨੌਕਰੀ ਦੇ ਵਿੱਚ 33% ਕੁੜੀਆਂ ਨੂੰ ਉਹਨਾਂ ਦਾ ਹੱਕ ਮਿਲਿਆ। ਕਿਸਾਨ ਜਿਹੜੇ ਨੇ, ਕਿਸਾਨਾਂ ਦਾ 2 ਲੱਖ ਦਾ ਕਰਜ਼ਾ ਮਾਫ ਹੋਇਆ। ਹਿੰਦੁਸਤਾਨ ਦੇ ਵਿੱਚ ਪਹਿਲੀ ਸਰਕਾਰ ਸਾਡੀ ਪੰਜਾਬ ਦੀ ਕਾਂਗਰਸ ਦੀ ਸਰਕਾਰ ਬਣੀ ਜਿਨ੍ਹਾਂ ਨੇ 2 ਲੱਖ ਦਾ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ। ਤੇ ਅੱਜ ਕਿਸਾਨ ਕਿੱਥੇ ਵਿਚਾਰੇ ਬੈਠੇ ਨੇ? ਕੀ BJP ਕੀ ਉਹਨਾਂ ਨੂੰ ਦੇ ਰਹੀ ਹੈ? ਇੱਕ ਡਾਂਗਾ ਦੇ ਰਹੀ ਹੈ, ਉਹ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ। ਤੇ ਆਮ ਪਾਰਟੀ ਵਾਲੇ ਉਹਨਾਂ ਨੂੰ ਮੌਕਾ ਦੇ ਰਹੇ ਨੇ BJP ਸਰਕਾਰ ਹਰਿਆਣੇ ਦੀ ਨੂੰ ਕਿ ਪੰਜਾਬ ਦੇ ਵਿੱਚ ਆ ਕੇ ਗੋਲੀਆਂ ਚਲਾਓ। ਸ਼ਰੇਆਮ ਗੋਲੀਆਂ ਚੱਲੀਆਂ, ਧਰਨਿਆਂ ਚੋਂ ਪ੍ਰਦਰਸ਼ਨਾਂ ਚੋਂ ਨਿਕਲੀ ਹੋਈ ਇਹ ਆਮ ਆਦਮੀ ਪਾਰਟੀ ਹੈ। ਕੀ ਇਹ ਭੁੱਲ ਗਈ ਕਿ ਅੰਨਾ ਹਜ਼ਾਰੇ ਦੇ ਨਾਲ ਇਹਨਾਂ ਨੇ ਅੰਦੋਲਨ ਕੀਤਾ ਸੀ, ਉਸ ਅੰਦੋਲਨ ਚੋਂ ਇੱਕ ਪਾਰਟੀ ਉਤਪੰਨ ਹੋਈ ਸੀ? ਕਿੱਥੇ ਗਏ ਇਹਨਾਂ ਦੇ ਦਾਅਵੇ, ਕਿੱਥੇ ਗਏ ਇਹਨਾਂ ਦੇ ਵਾਅਦੇ? ਮੈਂ ਪੁੱਛਣਾ ਇਹਨਾਂ ਨੂੰ ਚਾਹੁੰਦੀ ਹਾਂ ਇਹ ਗੱਲਾਂ।
ਤੇ ਮੈਮ, ਵਿਰੋਧੀ ਪਾਰਟੀ ਦਾ ਕਹਿਣਾ ਕਿ ਜੇ ਕਿਸਾਨ ਜਥੇਬੰਦੀਆਂ ਦੀ, ਜਿਵੇਂ ਤੁਸੀਂ ਗੱਲ ਕੀਤੀ, ਆਪਾਂ ਗੱਲ ਕਰੀਏ ਕਿ ਕਿਸਾਨ ਜਥੇਬੰਦੀਆਂ ਨਾਲ ਜਿਹੜਾ ਹੁਣ ਧਰਨਿਆਂ ਦੇ ਵਿੱਚ ਜੋ ਵੀ ਹੋਇਆ, ਅੱਥਰੂ ਗੈਸ ਛੱਡੀ ਗਈ ਹੈ ਨਾ ਜੀ, ਗੋਲੀਬਾਰੀ ਹੋਈ ਹੈ, ਤੇ ਤੁਹਾਨੂੰ ਲੱਗਦਾ ਵੀ ਕਿਸਾਨ ਜਥੇਬੰਦੀ ਹੈ ਜੋ ਵੀ ਹੁਣ ਇਹਨਾਂ ਦੀ ਸਪੋਰਟ ਦੇ ਵਿੱਚ ਹੋਊਗੀ?
ਬਿਲਕੁਲ ਨਹੀਂ ਹੋਊਗੀ ਜੀ। ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਉਹ ਪਿੰਡਾਂ ਦੇ ਵਿੱਚ ਪੈਂਫਲੇਟਸ ਲਗਾ ਰਹੇ ਨੇ, BJP ਦਾ ਵਿਰੋਧ ਹੋ ਰਿਹਾ, ਕਿਉਂਕਿ ਕਿਸਾਨ ਜਿਹੜਾ ਹੈ ਪੰਜਾਬ ਦਾ ਅੰਨਦਾਤਾ ਆ। ਪੂਰੇ ਹਿੰਦੁਸਤਾਨ ਦੇ ਵਿੱਚੋਂ ਮੈਂ ਸਮਝਦੀ ਹਾਂ ਪੰਜਾਬ ਜਿਹੜਾ ਉਹ ਅੰਨ ਪ੍ਰਦਾਨ ਕਰਦਾ ਲੋਕਾਂ ਨੂੰ। ਤੇ ਜੇ ਕਿਸਾਨ ਤੇ ਅੰਨਦਾਤਾ ਹੀ ਸਾਡਾ ਖੁਸ਼ ਨਹੀਂ ਹੈ, ਉਹਦੇ 'ਤੇ ਗੋਲੀਆਂ ਵਰਾਈਆਂ ਗਈਆਂ, ਡਾਂਗਾਂ ਵਰਾਈਆਂ ਗਈਆਂ, ਉਹਨਾਂ ਨੂੰ ਉਹਨਾਂ ਦੇ ਹੱਕ ਮੰਗਣ ਤੋਂ ਰੋਕਿਆ ਜਾਊਗਾ, ਕਿਸ ਤਰ੍ਹਾਂ ਉਹ ਇਸ BJP ਸਰਕਾਰ ਨੂੰ ਵੋਟ ਦੇਣਗੇ? ਮੈਂ ਤਾਂ ਨਹੀਂ ਸਮਝਦੀ, ਕਿਉਂਕਿ ਮੈਂ ਵੀ ਇੱਕ ਕਿਸਾਨ ਦੀ ਧੀ ਹਾਂ। ਮੈਨੂੰ ਪਤਾ ਕਿ ਸਾਡੇ 'ਤੇ ਜਦ MSP ਨਹੀਂ ਮਿਲੂਗੀ, ਕੌਣ ਪੁੱਛੂਗਾ ਸਾਡੀਆਂ ਫਸਲਾਂ ਨੂੰ?
ਫਸਲ ਤਾਂ ਕਿਸਾਨ ਦਾ ਤਾਂ ਓਪਨ 'ਚ ਬਿਜ਼ਨਸ ਹੈ। ਆ ਹੁਣ ਜਰਾ ਕੁ ਬੱਦਲ ਹੁੰਦੇ ਨੇ ਤਾਂ ਕਿਸਾਨ ਦਾ ਜਿਹੜੀ ਜਾਨ ਹੈ ਉਹ ਮੁੱਠੀ 'ਚ ਆ ਜਾਂਦੀ ਹੈ ਕਿ ਸਾਡੀ ਫਸਲ ਪੱਕੀ ਹੈ, ਪਤਾ ਨਹੀਂ ਗੜੇ ਪੈਣੇ ਨੇ, ਪਤਾ ਨਹੀਂ ਮੀਂਹ ਪੈਣਾ, ਸਾਡੀ ਫਸਲ ਘਰ ਆਊਗੀ ਕਿ ਸਹੀ ਸਲਾਮਤ ਨਹੀਂ ਆਊਗੀ। ਸੋ ਇਸ ਤਰ੍ਹਾਂ ਦੀਆਂ ਗੱਲਾਂ ਨੇ। ਜਿਹੜਾ ਕਿਸਾਨ ਹੈ ਉਹਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਇਸ ਸੂਬੇ ਨੂੰ, ਇਸ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਣ ਲਈ ਇਹ ਵੀ ਇੱਕ ਵਿਕਾਸ ਹੀ ਹੈ। ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣ ਲਈ ਕਿਸਾਨ ਦੀ ਸਹਾਇਤਾ ਬਹੁਤ ਜ਼ਰੂਰੀ ਹੈ।
ਜੀ। ਤੇ ਮੈਮ, ਤੁਹਾਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਕਿ ਆਪਣੀ ਸਰਕਾਰ ਕੰਨੀਓ, ਕਾਂਗਰਸ ਸਰਕਾਰ ਕੰਨੀਓ, ਕਿ ਇਹਨਾਂ ਨੂੰ, ਕਿਸਾਨਾਂ ਨੂੰ ਲਾ ਲਓ ਜਾਂ ਆਮ ਜਨਤਾ ਨੂੰ ਲਾ ਲਓ, ਕਿ ਕਿੰਨਾ ਕੁ ਸਪੋਰਟ ਹੋਏਗਾ ਤੇ ਇਹ ਤੁਹਾਨੂੰ ਕਿੰਨਾ ਕੁ ਸਪੋਰਟ ਦੇਣਗੇ?
ਮੈਂ ਇੱਥੇ ਤੁਹਾਨੂੰ ਦੱਸਦੀ ਹਾਂ ਕਿ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਨਿਆਂ ਯਾਤਰਾ ਹੁਣ ਕੀਤੀ। ਪਹਿਲਾਂ ਭਾਰਤ ਜੋੜੋ ਯਾਤਰਾ ਕੀਤੀ ਭਾਈਚਾਰਕ ਸਾਂਝ ਨੂੰ ਜੋੜ ਕੇ ਰੱਖਣ ਲਈ, ਅਤੇ ਹੁਣ ਉਹਨਾਂ ਨੇ ਇੱਕ ਨਿਆਂ ਯਾਤਰਾ ਜਿਹੜੀ ਕੀਤੀ ਉਹਦੇ ਵਿੱਚ ਨਾਰੀ ਨਿਆਂ। ਦੇਖੋ, ਸਾਡੀ ਇੱਕ ਸਕੀਮ ਆਊਗੀ ਜਦ ਸਾਡੀ ਸਰਕਾਰ ਬਣਦੀ ਹੈ ਤਾਂ ਹਰ ਇੱਕ ਘਰ ਦੇ ਵਿੱਚ ਇੱਕ ਗਰੀਬ ਔਰਤ ਨੂੰ 1 ਲੱਖ ਰੁਪਏ ਦੀ ਸਾਲਾਨਾ ਮਦਦ ਦਿੱਤੀ ਜਾਊ। 5 ਗਰੰਟੀਆਂ ਔਰਤਾਂ ਲਈ ਰੱਖੀਆਂ ਨੇ, ਬੱਚੀਆਂ ਲਈ ਰਿਜ਼ਰਵੇਸ਼ਨ 50%, ਪੈਰਾਲੀਗਲ ਇੱਕ ਸਟਾਫ ਦੀ ਸੌਰੀ ਇੱਕ ਨਿਯੁਕਤੀ ਕੀਤੀ ਜਾਊਗੀ ਅਧਿਕਾਰ ਮੈਤਰੀ ਦੇ ਰੂਪ 'ਚ, ਅਤੇ ਬਾਕੀ ਜਿਹੜੀ ਆਂਗਣਵਾੜੀ, ਆਸ਼ਾ worker, mid day meal worker, ਇਹਨਾਂ ਦਾ ਜਿਹੜਾ ਵੇਤਨ ਉਹ ਦੁੱਗਣਾ ਕੀਤਾ ਜਾਊਗਾ। ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਕੰਮਕਾਜੀ ਮਹਿਲਾ ਲਈ ਹੋਸਟਲ ਬਣੂਗਾ। ਇਹ ਤਾਂ 5 ਗਰੰਟੀਆਂ ਸਾਡੀਆਂ ਔਰਤਾਂ, ਸਾਡੀਆਂ ਭੈਣਾਂ ਲਈ ਨੇ, ਨੌਜਵਾਨਾਂ ਲਈ ਨੇ ਨੌਕਰੀਆਂ। ਫਿਰ ਤੀਜੀ ਗੱਲ ਕਿਸਾਨ ਦੀ ਤੁਸੀਂ ਕੀਤੀ ਤਾਂ ਰਾਹੁਲ ਗਾਂਧੀ ਜੀ ਨੇ ਨਿਆਂ ਯਾਤਰਾ ਦੇ ਵਿੱਚ ਚੱਲਦਿਆਂ ਹੀ ਇਹ ਇੱਕ ਲੋਕਾਂ ਨੂੰ ਦੱਸਿਆ ਕਿ ਜਦੋਂ ਸਾਡੀ ਕਾਂਗਰਸ ਦੀ ਸਰਕਾਰ ਬਣੂਗੀ, ਅਸੀਂ ਸਵਾਮੀਨਾਥਨ ਰਿਪੋਰਟ ਜਿਹਦੇ ਵਿੱਚ MSP ਦੀ ਗੱਲ ਕੀਤੀ, ਉਹ ਜ਼ਰੂਰ ਲਾਗੂ ਕਰਾਂਗੇ।
ਸੋ ਇਹ ਸੀ ਗੁਰਸ਼ਰਨ ਕੌਰ ਰੰਧਾਵਾ ਜੀ ਦੀ ਜ਼ੁਬਾਨੀ, ਜੋ ਇਹਨਾਂ ਨੇ ਆਪਣੀ ਸਰਕਾਰ ਕੰਨੀਓ ਤੁਹਾਨੂੰ ਮੈਸੇਜ ਦਿੱਤਾ ਜਾਂ ਜੋ ਵੀ ਦੱਸਿਆ। ਸੋ ਇਸੇ ਤਰ੍ਹਾਂ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।